ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦਾ ਇੱਕ ਅਮੋਲਕ ਗੀਤ ਜਿਸ ਦਾ ਸਿਰਲੇਖ ਹੈ ਦਿਲ ਲਗ ਗਿਆ ਸ਼ਹਿਨਸ਼ਾਹ ਨਾਲ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਇਸ ਗੀਤ ਦੀ ਟੇਕ ਦਿਲ ਲਗ ਗਿਆ ਸ਼ਹਿਨਸ਼ਾਹ ਨਾਲ। ਉਸ ਕਲਗੀਆਂ ਵਾਲੇ ਪਾਤਸ਼ਾਹ ਤੇ ਦੀਨ ਦੁਨੀ ਦੇ ਰਾਹ ਨਾਲ, ਜਿਨ ਇੱਕੋ ਸੈਨਤ ਮੋਹ ਲਿਆ, ਬੰਨ ਲੀਤਾ ਇੱਕ ਨਿਗਾਹ ਨਾਲ। ਕਰ ਲੀਤਾ ਸਾਨੂੰ ਆਪਣਿਆਂ ਦੇ ਪੂੰਜੀ ਨਾਮ ਵਿਸਾਹ ਨਾਲ। ਕੋਈ ਅੰਦਰ ਖਿੱਚਾਂ ਪਾਈਆਂ, ਜਿੰਦ ਫੂਕੀ ਆਪਣੇ ਸਾਹ ਨਾਲ। ਇੱਕ ਆਪਣੀ ਚਾਹਤ ਝਾੜਿਆ, ਤੋੜ ਦਿੱਤਾ ਦੂਜੀ ਚਾਹ ਨਾਲ। ਕੋਈ ਦੇ ਉਛਾਲਾ ਚੱਕਿਆ, ਪੈਰ ਟਿਕੇ ਨਾ ਹੇਠ ਉਮਾਹ ਨਾਲ। ਹੁਣ ਹਰਦਮ ਤੂੰ ਤੂੰ ਹੋ ਰਹੀ, ਕੰਮ ਪੈ ਗਿਆ ਵਾਹ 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 ਨਾਲ। ਮਨ ਜੀਵਿਆ ਰੰਗਣ ਚੜ੍ਹ ਗਿਆ, ਛੋਹ ਚਰਨਾਂ ਵਾਲੀ ਪਾਹ ਨਾਲ। ਤੇਜ ਆ ਆ ਕੇ ਝਲਕਾਂ ਮਾਰਦਾ, ਅੱਖ ਜੁੜਦੀ ਸ਼ਹਿਨਸ਼ਾਹ ਨਾਲ। ਦਿਲ ਲਗ ਗਿਆ ਸ਼ਹਿਨਸ਼ਾਹ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।